ਇੱਧਰ ਦੇਖੋ ਇੱਕ ਮਿੰਟ।
ਪੱਤਰਕਾਰ ਨੇ, ਸਾਡੀ ਪਾਰਟੀ ਦੇ ਉੱਤਰ ਭਾਰਤ ਦੇ ਮਜ਼ਦੂਰ ਸੈਨਾ ਦੇ ਪ੍ਰਧਾਨ ਚੰਦਰਦੇਵ ਜੀ, ਸੂਬਾ ਇਕਾਈ ਪੰਜਾਬ ਦੇ ਮਜ਼ਦੂਰ ਸੈਨਾ ਦੇ ਪ੍ਰਧਾਨ ਰਾਮਚੰਦਰ ਜੀ। ਦੇਖੋ, ਬਹੁਤ ਹੀ ਸੋਹਣਾ ਚੰਗੇ ਸ਼ਬਦਾਂ ਦੇ ਵਿੱਚ ਕਮਲਜੀਤ ਜੀ ਨੇ, ਸਾਡੀ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ੍ਰੀ ਕ੍ਰਿਸ਼ਨ ਸ਼ਰਮਾ ਜੀ ਨੇ ਮਜ਼ਬੂਤੀ ਨਾਲ ਕਿਹਾ ਕਿ ਜਦ ਵੀ ਕੋਈ ਪੰਜਾਬ ਦੇ ਵਿੱਚ ਸਮੱਸਿਆ ਖੜੀ ਹੁੰਦੀ ਹੈ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਲੜਾਈ ਲੜਨੀ ਹੁੰਦੀ ਹੈ, ਖਾਲਿਸਤਾਨੀ ਅੱਤਵਾਦੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ ਹੁੰਦੀ ਹੈ, ਉਦੋਂ ਸ਼ਿਵ ਸੈਨਾ ਹਿੰਦੁਸਤਾਨ ਪੂਰਾ ਹਿੱਕ ਡਾਹ ਕੇ ਅੱਗੇ ਆ ਕੇ ਮਜ਼ਬੂਤੀ ਨਾਲ ਲੜਦੇ ਹੈ। ਮੋਗੇ ਦੇ ਵਿੱਚ ਸ਼ਿਵ ਸੈਨਾ ਦੇ ਇੱਕ ਲੀਡਰ ਦੇ ਉੱਤੇ ਗੋਲੀਆਂ ਚੱਲੀਆਂ। ਚਾਹੇ ਉਹ ਸ਼ਿਵ ਸੈਨਾ ਦੇ ਨਾਲ ਸਾਡਾ ਇਤਫਾਕ ਨਹੀਂ ਹੈ, ਸਾਡੇ ਬਹੁਤ ਸਾਰੇ ਮਤਭੇਦ ਹੈ, ਪਰ ਜਦ ਅੱਤਵਾਦੀਆਂ ਨੇ ਉਹਨਾਂ ਦੇ ਲੀਡਰ ਦੇ ਉੱਤੇ ਹਮਲਾ ਕੀਤਾ ਤਾਂ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਮੋਗੇ ਪਹੁੰਚੀ ਔਰ ਉਹਨਾਂ ਦੇ ਨਾਲ ਮੋਢਾ ਲਾ ਕੇ ਪੂਰੀ ਲੜਾਈ ਲੜਨ ਦੇ ਵਿੱਚ ਅਸੀਂ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਸਾਡਾ ਮੰਨਣਾ ਹੈ ਕਿ ਮਤਭੇਦ ਬਾਅਦ ਚ ਨਜਿੱਠੇ ਜਾਣਗੇ। ਜਿਹੜੇ ਬਾਹਰਲੇ ਦੁਸ਼ਮਣ, ਜਿਹੜੇ ਪਾਕਿਸਤਾਨ ਦੇ ਟੁੱਕੜ ਬੋਚ ਅੱਤਵਾਦੀ ਹੈ, ਉਹਨਾਂ ਦੀ ਲੜਾਈ ਦੇ ਵਿੱਚ ਅਸੀਂ ਹਮੇਸ਼ਾ ਉਹਨਾਂ ਸਾਰੇ ਹਿੰਦੂ ਸੰਗਠਨਾਂ ਦੇ ਨਾਲ ਹੈ ਜਾਂ ਦੇਸ਼ ਦੇ ਉਹਨਾਂ ਸੰਗਠਨਾਂ ਦੇ ਨਾਲ ਹੈ ਜੋ ਦੇਸ਼ ਦੀ ਏਕਤਾ ਅਖੰਡਤਾ ਦੀ ਲੜਾਈ ਲੜਦੇ। ਇਸੀ ਸੋਚ ਦੇ ਤਹਿਤ ਅਸੀਂ ਮੋਗੇ ਦੀ ਧਰਤੀ ਤੇ ਵੀ ਪਹੁੰਚੇ, ਉੱਥੇ ਅਸੀਂ ਲੜਾਈ ਲੜੀ, ਉਹਨਾਂ ਦਾ ਸਾਥ ਦਿੱਤਾ। ਇਸ ਤੋਂ ਅਗਲੇ ਦਿਨ ਹੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਖਾਲਿਸਤਾਨੀ ਅੱਤਵਾਦੀਆਂ ਨੇ ਸਾਡੇ ਮੰਦਿਰ ਦੇ ਉੱਤੇ ਬੰਬ ਨਾਲ ਹਮਲਾ ਕੀਤਾ। ਅਸੀਂ ਉੱਥੇ ਵੀ ਗਏ, ਉੱਥੇ ਜਿਹੜੇ ਅੰਮ੍ਰਿਤਸਰ ਦੇ ਸਨਾਤਨੀ ਭਾਈ ਸੀਗੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਮੰਦਿਰ ਦੇ ਉੱਤੇ ਹਮਲੇ ਨੂੰ ਕਤਈ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਬੰਬ ਸੁੱਟਿਆ, ਉਹਨਾਂ ਨੂੰ ਵੀ ਬਹੁਤ ਜਲਦੀ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਏ। ਅਸੀਂ ਉਸੀ ਸ਼ਾਮ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲੇ ਔਰ ਉਹਨਾਂ ਨਾਲ ਗੱਲਬਾਤ ਕੀਤੀ। ਜੋ ਗੱਲਾਂ ਹੋਈਆਂ, ਉਹਦੇ ਨਤੀਜੇ ਆਉਣ ਵਾਲੇ ਇੱਕ ਦੋ ਦਿਨਾਂ 'ਚ ਦਿਖੇ। ਉਹ ਜਿਹੜੇ ਅੱਤਵਾਦੀ ਸੀਗੇ, ਉਹਨਾਂ ਦਾ ਵੀ ਮੁਕਾਬਲਾ ਹੋਇਆ, ਉਹਨਾਂ ਨੂੰ ਵੀ ਉਹਨਾਂ ਦਾ ਜਿਹੜੇ ਕੀਤੇ ਹੋਏ ਕਰਮ ਸੀਗੇ, ਉਹਦਾ ਮੁਆਵਜ਼ਾ, ਉਹ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ। ਇਹ ਸ਼ਿਵ ਸੈਨਾ ਹਿੰਦੁਸਤਾਨ ਦਾ ਇੱਕ ਦਬਾਅ ਸੀ, ਪ੍ਰੈਸ਼ਰ ਸੀਗਾ ਕਿ ਸ਼ਾਸਨ ਔਰ ਪ੍ਰਸ਼ਾਸਨ ਨੂੰ ਉਹਦੇ ਨਤੀਜੇ ਕੱਢਣੇ ਪਏ। ਔਰ ਅਸੀਂ ਕੋਈ ਅਲੀਪੁਰ ਤੋਂ ਜਾਂ ਪਟਿਆਲੇ ਤੋਂ ਬਿਆਨ ਨਹੀਂ ਦਿੱਤਾ। ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ, ਉਸ ਧਰਤੀ ਤੇ ਪਹੁੰਚ ਕੇ ਮੰਦਿਰ 'ਚ ਖੜ ਕੇ ਜਿਹੜੇ ਸਨਾਤਨੀ ਭਰਾ ਸੀਗੇ, ਉਹਨਾਂ ਦੇ ਨਾਲ ਖੜੇ ਹੋ ਕੇ ਅਸੀਂ ਆਪਣੀ ਏਕਤਾ ਪ੍ਰਗਟ ਕੀਤੀ ਔਰ ਇਹ ਗੱਲ ਕਹੀ ਵੀ ਕਿਸੇ ਵੀ ਹਾਲਤ ਮੰਦਿਰ ਦੇ ਉੱਤੇ ਹਮਲਾ ਬਰਦਾਸ਼ਤ ਨਹੀਂ ਹੋਏਗਾ। ਦੂਸਰੀ ਗੱਲ, ਅਸੀਂ ਇਸ ਗੱਲ ਦਾ ਬੜਾ ਅਸੀਂ ਆਭਾਰ ਪ੍ਰਗਟ ਕਰਦੇ ਹਾਂ ਕਿ ਕਮਲਜੀਤ ਜੀ, ਜਿਹੜੇ ਪੇਸ਼ੇ ਤੋਂ ਪੱਤਰਕਾਰ ਨੇ, ਪਰ ਦਿਮਾਗੀ ਤੌਰ ਤੇ ਰਾਸ਼ਟਰਵਾਦੀ ਸੋਚ ਦੇ ਮਾਲਕ ਨੇ, ਉਹ ਇੱਥੇ ਆ ਕੇ ਇਸ ਮੰਚ ਦੇ ਉੱਤੋਂ ਅੱਤਵਾਦ, ਵੱਖਵਾਦ ਔਰ ਖਾਲਿਸਤਾਨੀ ਅੱਤਵਾਦੀਆਂ ਦੇ ਖਿਲਾਫ ਬੋਲਣਾ, ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਸ ਅਦਾਰੇ ਨਾਲ ਉਹ ਜੁੜੇ ਹੋਏ ਹੈ, ਪੰਜਾਬ ਕੇਸਰੀ ਜਗਬਾਣੀ ਹਿੰਦ ਸਮਾਚਾਰ ਗਰੁੱਪ, ਉਹਦੀ ਜਿਹੜੀ ਰਵਾਇਤ ਹੈ ਦੇਸ਼ ਦੇ ਲਈ ਸ਼ਹਾਦਤ ਦੇਣ ਦੀ, ਜਿਹਦੇ ਲਈ ਹਿੰਦ ਸਮਾਚਾਰ ਦੇ ਬਾਨੀ ਲਾਲਾ ਜਗਤ ਨਾਰਾਇਣ ਜੀ ਨੇ ਬਿਨਾਂ ਡਰ ਤੋਂ ਬੇਖੌਫ ਹੋ ਕੇ ਉਸ ਟਾਈਮ ਆਪਣੀ ਕਲਮ ਦੇ ਨਾਲ ਅੱਤਵਾਦ, ਵੱਖਵਾਦ, ਖਾਲਿਸਤਾਨ ਦੇ ਖਿਲਾਫ ਲੇਖਣੀ ਨਾਲ ਲਿਖਿਆ, ਪੂਰੀ ਤਾਕਤ ਨਾਲ ਉਹਨਾਂ ਨੂੰ ਵੰਗਾਰਿਆ, ਚਾਹੇ ਉਹਨਾਂ ਨੂੰ ਆਪਣੀ ਜਾਨ ਦੇ ਕੇ, ਆਪਣੀ ਸ਼ਹਾਦਤ ਦੇ ਕੇ ਉਹਦੀ ਕੀਮਤ ਚੁਕਾਣੀ ਪਈ, ਪਰ ਉਹਨਾਂ ਦੀ ਕਲਮ ਝੁਕੀ ਨਹੀਂ, ਪੂਰੀ ਕਲਮ ਦੀ ਤਾਕਤ ਨਾਲ ਉਹਨਾਂ ਨੂੰ ਵੰਗਾਰਦੇ ਰਹੇ। ਫਿਰ ਇਹ ਕਹਾਣੀ ਕੇਵਲ ਲਾਲਾ ਜਗਤ ਨਾਰਾਇਣ ਜੀ ਦੀ ਸ਼ਹਾਦਤ ਤੇ ਨਹੀਂ ਰੁਕਦੀ। ਫਿਰ ਉਸ ਤੋਂ ਬਾਅਦ ਉਹਨਾਂ ਦੇ ਅੱਗੇ ਸਵਰਗੀ ਰਮੇਸ਼ ਚੋਪੜਾ ਜੀ ਨੇ ਇਹ ਬਾਗਡੋਰ ਸੰਭਾਲੀ ਔਰ ਉਹਨਾਂ ਨੇ ਅੱਤਵਾਦੀ, ਖਾਲਿਸਤਾਨੀ ਅੱਤਵਾਦੀਆਂ ਨੂੰ, ਦੇਸ਼ ਦੇ ਟੁਕੜੇ ਕਰਨ ਦੀ ਸੋਚ ਰੱਖਣ ਵਾਲਿਆਂ ਨੂੰ ਵੰਗਾਰਿਆ ਔਰ ਉਹਨਾਂ ਨੇ ਵੀ ਆਪਣੀ ਸ਼ਹਾਦਤ ਦੇ ਕੇ ਦੇਸ਼ ਦੀ ਏਕਤਾ ਅਖੰਡਤਾ ਨੂੰ ਮਜ਼ਬੂਤ ਕੀਤਾ। ਔਰ ਇਹ ਲੜਾਈ ਅੱਜ ਤੱਕ ਪੰਜਾਬ ਕੇਸਰੀ ਜਗਬਾਣੀ ਲੜ ਰਹੀ ਹੈ। ਇਹ ਕੇਵਲ ਅਖਬਾਰ ਨਹੀਂ, ਅਦਾਰਾ ਨਹੀਂ, ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਲੜਨ ਵਾਲੀ ਉਹ ਸੋਚ ਹੈ ਕਿ ਤਾਮਿਲਨਾਡੂ 'ਚ ਬੰਬ ਫਟੇ, ਕੋਇੰਬਟੂਰ 'ਚ ਬੰਬ ਫਟੇ, ਉਹ ਜਿਹੜੇ ਪਰਿਵਾਰ ਪੀੜਤ ਹੁੰਦੇ ਆ, ਉਹਨਾਂ ਲਈ ਸ਼ਹੀਦ ਪਰਿਵਾਰ ਫੰਡ ਦੀ ਰਾਸ਼ੀ ਦੇ ਕੇ ਉਹਨਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰਦੇ ਹੈ। ਅੱਜ ਸ਼ਿਵ ਸੈਨਾ ਹਿੰਦੁਸਤਾਨ ਵੀ ਪੂਰੇ ਦੇਸ਼ ਦੇ ਵਿੱਚ ਇਹ ਲੜਾਈ ਲੜ ਰਹੀ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ 'ਚ ਪਾਰਲੀਮੈਂਟ ਦੇ ਅੰਦਰ ਵਕਫ ਬੋਰਡ ਕਾਨੂੰਨ ਦੇ ਵਿੱਚ ਸੰਸ਼ੋਧਨ ਲਿਆਂਦਾ ਗਿਆ। ਉਹ 'ਚ ਮੋਦੀ ਸਾਹਿਬ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਇਹ ਕੋਸ਼ਿਸ਼ ਕੀਤੀ ਕਿ ਜਿਹੜੀ ਉਹਦੇ ਵਿੱਚ ਗਲਤੀਆਂ ਸੀਗੀਆਂ, ਉਹਨੂੰ ਸੁਧਾਰਿਆ ਗਿਆ ਤਾਂ ਕਿ ਦੇਸ਼ ਦੀ ਜ਼ਮੀਨ ਦਾ ਦੁਰਉਪਯੋਗ ਨਾ ਹੋ ਸਕੇ, ਵਕਫ ਦੇ ਨਾਮ ਦੇ ਉੱਤੇ ਦੇਸ਼ ਦੀ ਜ਼ਮੀਨ ਦਾ ਦੁਰਉਪਯੋਗ ਨਾ ਹੋਵੇ, ਗਰੀਬ ਲੋਕਾਂ ਦੀ ਜ਼ਮੀਨ ਨੂੰ ਵਕਫ ਦੇ ਨਾਮ ਦੇ ਉੱਤੇ ਹੜੱਪਿਆ ਨਾ ਜਾਏ ਔਰ ਉਹਦੇ ਵਿੱਚ ਸੰਸ਼ੋਧਨ ਕਰ ਦਿੱਤਾ ਗਿਆ। ਲੇਕਿਨ ਸਾਡੇ ਦੇਸ਼ ਦੇ ਵਿੱਚ ਐਸੇ ਰਾਖਸ਼ਾਂ ਦੀ ਕਮੀ ਨਹੀਂ ਜਿਨ੍ਹਾਂ ਦੀ ਸਰਕਾਰਾਂ ਨੇ ਔਰ ਉਸ ਸਰਕਾਰ ਦੇ ਵਿੱਚ ਹਿੰਦੂਆਂ ਦੇ ਉੱਤੇ ਹਮਲੇ ਹੋ ਰਹੇ ਨੇ। ਵੈਸਟ ਬੰਗਾਲ 'ਚ ਆਪਾਂ ਪੜ੍ਹ ਰਹੇ ਹਾਂ ਕਿ ਮੁਰਸ਼ਿਦਾਬਾਦ, ਹੋਰ ਕਸਬਿਆਂ ਦੇ ਉੱਤੇ ਹਿੰਦੂਆਂ ਤੇ ਹਮਲਾ ਕੀਤਾ ਗਿਆ, ਉਹਨਾਂ ਦੇ ਘਰ ਸਾੜ ਦਿੱਤੇ ਗਏ, ਉਹਨਾਂ ਦੀਆਂ ਪਤਨੀਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਮਾਂਗ ਦਾ ਸਿੰਦੂਰ ਸਾਫ਼ ਕਰ ਦਿਓ ਔਰ ਮੰਗਲ ਸੂਤਰ ਲਾਹ ਦਿਓ, ਇਹਦੇ ਬਦਲੇ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਪਤੀ ਨੂੰ, ਤੁਹਾਡੇ ਹਸਬੈਂਡ ਦੀ ਜਾਨ ਨੂੰ ਬਖਸ਼ ਦਿੰਦੇ ਹਾਂ। ਔਰ ਅਸੀਂ ਇੱਥੇ ਮੂਕ ਦਰਸ਼ਕ ਬਣ ਗਏ, ਚੁੱਪਚਾਪ ਬੈਠ ਕੇ ਅਸੀਂ ਸਾਰਾ ਕੁਝ ਦੇਖ ਰਹੇ ਹਾਂ। ਇਹ ਹਿੰਦੂਆਂ ਦੀ, ਸਨਾਤਨੀ ਹਿੰਦੂਆਂ ਦੀ ਕਮਜ਼ੋਰੀ ਹੈ ਕਿ ਅਸੀਂ ਰਿਐਕਸ਼ਨ ਨਹੀਂ ਕਰਨਾ, ਅਸੀਂ ਬੋਲਣਾ ਨਹੀਂ, ਅਸੀਂ ਵਿਰੋਧ ਨਹੀਂ ਕਰਨਾ। ਪਹਿਲਾਂ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਧੱਕਾ ਹੋਇਆ, ਜ਼ੁਲਮ ਹੋਇਆ, ਤਾਲਿਬਾਨੀਆਂ ਨੇ ਉੱਥੇ ਉਹਨਾਂ ਨੂੰ ਜਲਾਇਆ, ਮੰਦਰਾਂ ਨੂੰ ਜਲਾਇਆ, ਦੁਰਗਾ ਦੇ ਪੰਡਾਲ, ਦੁਰਗਾ ਮਾਤਾ ਦੇ ਪੰਡਾਲ ਜਲਾਏ ਗਏ। ਹਿੰਦੂਆਂ ਨੇ ਸੋਚਿਆ ਕਿ ਇਹ ਤਾਂ ਹਿੰਦੁਸਤਾਨ ਦੀ ਸੀਮਾ ਤੋਂ ਬਾਹਰ ਹੈ, ਅਸੀਂ ਬੰਗਲਾਦੇਸ਼ 'ਚ ਕੀ ਕਰ ਸਕਦੇ ਹਾਂ? ਪਰ ਸਦਕੇ ਜਾਈਏ ਉਹ 1 ਕਰੋੜ ਹਿੰਦੂਆਂ ਤੇ। ਉਹ 1 ਕਰੋੜ ਹਿੰਦੂ, ਚਾਹੇ ਉਹਦੇ 'ਚ ਮਹਿਲਾਵਾਂ ਸੀਗੀਆਂ, ਉਹਨਾਂ ਨੇ ਆਪਣੇ ਆਪ ਨੂੰ ਖੜਾ ਕੀਤਾ ਔਰ ਪੂਰੀ ਤਾਕਤ ਨਾਲ ਬੰਗਲਾਦੇਸ਼ ਦੇ ਅੰਦਰ ਤਾਲਿਬਾਨ ਦੇ ਖਿਲਾਫ ਡਟ ਕੇ ਖੜੇ ਹੋ ਗਏ। ਲੋਕਾਂ ਨੇ ਤਸਵੀਰਾਂ ਦੇਖੀਆਂ ਕਿ ਉਹਨਾਂ ਨੇ ਬੇਸਬਾਲ ਪਕੜੇ, ਡੰਡੇ ਪਕੜੇ ਔਰ ਤਾਲਿਬਾਨ ਦੇ ਖਿਲਾਫ ਡਟ ਕੇ ਖੜੇ ਹੋ ਗਏ। ਲੇਕਿਨ ਸਾਡੇ ਪੱਛਮੀ ਬੰਗਾਲ ਦੇ ਅੰਦਰ ਅਖਬਾਰਾਂ 'ਚ ਖਬਰਾਂ ਆ ਰਹੀਆਂ ਨੇ ਕਿ ਬੱਸਾਂ ਦੇ ਉੱਤੋਂ ਕੇਸਰੀ ਝੰਡਾ ਲਾਹ ਲਿੱਤਾ ਜਾਂਦਾ ਹੈ, ਦੁਕਾਨਾਂ ਜਲਾ ਦਿੱਤੀਆਂ ਜਾਂਦੀਆਂ। ਇੱਥੋਂ ਤੱਕ ਰਿਪੋਰਟ ਆਈ ਕਿ ਤ੍ਰਿਣਮੂਲ ਕਾਂਗਰਸ ਦਾ ਇੱਕ ਹਿੰਦੂ ਲੀਡਰ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ ਪਰਿਵਾਰ ਸਮੇਤ, ਲੇਕਿਨ ਉਹਦੀ ਗੱਡੀ ਤੇ ਸ਼ਿਵ ਜੀ ਮਹਾਰਾਜ ਦੀ ਫੋਟੋ ਛਪੀ ਸੀ। ਉਹਨੂੰ ਸੜਕ ਦੇ ਉੱਤੇ ਘੇਰ ਕੇ ਉਹਦੀ ਗੱਡੀ ਜਲਾ ਦਿੱਤੀ ਗਈ, ਉਹਦੇ ਪਰਿਵਾਰ ਨਾਲ ਦੁਰਵਿਵਹਾਰ ਹੋਇਆ। ਲੇਕਿਨ ਫਿਰ ਵੀ ਅਲੱਗ-ਅਲੱਗ ਪਾਰਟੀਆਂ 'ਚ ਬੈਠੇ ਹੋਏ ਹਿੰਦੂਆਂ ਦੀ ਆਤਮਾ ਨਹੀਂ ਜਾਗਰਤ ਹੋ ਰਹੀ। ਹਿੰਦੂ ਜਾਗ ਨਹੀਂ ਰਿਹਾ। ਉਹ ਕਹਿ ਰਿਹਾ, ਕੋਈ ਨਹੀਂ, ਬੰਗਾਲ 'ਚ ਹੋਇਆ, ਸਾਡੇ ਪੰਜਾਬ 'ਚ ਨਹੀਂ ਹੋ ਰਿਹਾ, ਸਾਡੇ ਬਿਹਾਰ 'ਚ ਨਹੀਂ ਹੋ ਰਿਹਾ, ਸਾਡੇ ਉੱਤਰ ਪ੍ਰਦੇਸ਼ 'ਚ ਨਹੀਂ ਹੋਇਆ। ਵੀ ਜਦ ਤੁਹਾਡੀ ਗਰਦਨ ਦੇ ਉੱਤੇ ਤਲਵਾਰ ਲਟਕੇਗੀ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਵਕਫ ਬੋਰਡ ਦੇ ਕਾਨੂੰਨ ਦੇ ਸੰਸ਼ੋਧਨ ਦੇ ਵਿੱਚ ਹਿੰਦੂਆਂ ਦਾ ਕੀ ਰੋਲ ਰਿਹਾ? ਪਾਰਲੀਮੈਂਟ ਦੇ ਮੈਂਬਰਾਂ ਨੇ ਸੰਸ਼ੋਧਨ ਕੀਤਾ, ਦੇਸ਼ ਦੇ ਸੰਵਿਧਾਨ ਦੇ ਵਿੱਚ ਅਨੇਕੋਂ ਵਾਰ ਸੰਸ਼ੋਧਨ ਹੋਏ ਔਰ ਉਸ ਸੰਸ਼ੋਧਨ ਨਾਲ ਤੁਹਾਡਾ ਮਤਭੇਦ ਹੈ, ਤੁਸੀਂ ਸੜਕ ਜਾਮ ਕਰੋ, ਤੁਸੀਂ ਪ੍ਰਦਰਸ਼ਨ ਕਰੋ, ਤੁਸੀਂ ਵਿਰੋਧ ਕਰੋ, ਤੁਸੀਂ ਭੁੱਖ ਹੜਤਾਲ ਕਰੋ, ਪਰ ਹਿੰਦੂਆਂ ਦੀਆਂ ਦੁਕਾਨਾਂ ਜਲਾ ਦਿਓ, ਹਿੰਦੂਆਂ ਦੇ ਘਰਾਂ ਤੇ ਹਮਲੇ ਕਰੋ। ਔਰ ਦੁਰਭਾਗਯ ਹੈ ਕਿ ਹਿੰਦੂ ਚੁੱਪਚਾਪ ਤਮਾਸ਼ਬੀਨ ਬਣਿਆ। ਇੱਥੇ ਅਸੀਂ ਕਥਾ ਕਰਾ ਰਹੇ ਹਾਂ, 10-10 ਲੱਖ ਰੁਪਏ ਦੀ ਕਥਾ ਹੋ ਰਹੀ ਹੈ। ਕੋਈ ਕਥਾਵਾਚਕ, ਕੋਈ ਸ਼ੰਕਰਾਚਾਰਯ, ਕੋਈ ਮਹਾਮੰਡਲੇਸ਼ਵਰ, ਕੋਈ ਆਸ਼ਰਮ ਖੜਾ ਨਹੀਂ ਹੋਇਆ ਕਿ ਅਸੀਂ ਬੰਗਾਲ ਜਾਵਾਂਗੇ, ਅਸੀਂ ਮੁਰਸ਼ਿਦਾਬਾਦ ਜਾਵਾਂਗੇ ਔਰ ਹਿੰਦੂਆਂ ਦੇ ਨਾਲ ਖੜੇ ਹੋਵਾਂਗੇ, ਜਿਹੜੇ ਹਿੰਦੂਆਂ ਦਾ ਦੰਗਾ ਪੀੜਿਤ ਹੋਏ ਹੈ, ਦੰਗੇ ਦੇ ਸ਼ਿਕਾਰ ਹੋਏ ਹੈ। ਸਾਡਾ ਆਸ਼ਰਮ, ਸਾਡੇ ਮਹਾਮੰਡਲੇਸ਼ਵਰ ਇਹ ਕਹਿ ਨਹੀਂ ਸਕੇ ਕਿ ਅਸੀਂ ਉਹਨਾਂ ਨੂੰ ਜਿਹੜੀ ਸਾਨੂੰ ਦਾਨ ਮਿਲਿਆ, ਜਿਹੜੇ ਸਨਾਤਨੀ ਸਾਨੂੰ ਦਾਨ ਦਿੰਦੇ ਲੱਖਾਂ ਰੁਪਏ, ਕਰੋੜਾਂ ਰੁਪਏ, ਉਹਨਾਂ ਹਿੰਦੂਆਂ ਦੀ ਸਹਾਇਤਾ ਲਈ ਅਸੀਂ ਖਰਚਾਂਗੇ। ਜਿਹੜੇ ਵੈਸਟ ਬੰਗਾਲ ਦੇ ਅੰਦਰ ਘਰ ਜਲਾ ਦਿੱਤੇ ਗਏ, ਵੈਸਟ ਬੰਗਾਲ ਦੇ ਅੰਦਰ ਜਿਨ੍ਹਾਂ ਦੇ ਘਰ ਉਜਾੜ ਦਿੱਤੇ ਗਏ, ਜਿਨ੍ਹਾਂ ਦੇ ਪਰਿਵਾਰ ਦੇ ਜੀ ਮਾਰ ਦਿੱਤੇ ਗਏ, ਸਾਰੇ ਸ਼ੰਕਰਾਚਾਰਯ, ਮਹਾਮੰਡਲੇਸ਼ਵਰ ਮੂਕ ਦਰਸ਼ਕ ਬਣ ਗਏ। ਕੇਵਲ ਔਰ ਕੇਵਲ ਕੁੰਭ ਦੇ ਇਸ਼ਨਾਨ ਦੇ ਵਿੱਚ ਇਹ ਪ੍ਰਗਟ ਹੁੰਦੇ ਆ ਔਰ ਕੁੰਭ ਦੇ ਇਸ਼ਨਾਨ ਦੇ ਵਿੱਚ ਨਹਾਉਣ ਲਈ ਇਹਨਾਂ ਦੀ ਸਵਾਰੀਆਂ ਨਿਕਲਦੀਆਂ। ਹੁਣ ਸਵਾਰੀਆਂ ਕਿਉਂ ਨਹੀਂ ਨਿਕਲ ਰਹੀਆਂ? ਸ਼ਾਹੀ ਰਥ ਕਿਉਂ ਨਹੀਂ ਨਿਕਲ ਰਹੇ? ਕਿਉਂ ਨਹੀਂ ਬੰਗਾਲ ਕੰਨੀ ਜਾ ਰਹੇ? ਕਿਉਂ ਨਹੀਂ ਕਹਿ ਰਹੇ ਕਿ ਚਾਰੋਂ ਸ਼ੰਕਰਾਚਾਰਯ ਹਿੰਦੁਸਤਾਨ ਦੇ ਹਿੰਦੂਆਂ ਦੀ ਅਗਵਾਈ ਕਰਨਗੇ ਔਰ ਇਹ ਜਿਹੜਾ ਧੱਕਾ ਹੋ ਰਿਹਾ ਵੈਸਟ ਬੰਗਾਲ ਦੇ ਅੰਦਰ ਜਾਂ ਦੂਸਰੇ ਪ੍ਰਦੇਸ਼ਾਂ ਦੇ ਅੰਦਰ, ਸ਼ੰਕਰਾਚਾਰਿਆ ਹਿੰਦੂਆਂ ਦੀ ਅਗਵਾਈ ਕਰਕੇ, ਚਾਹੇ ਉਹ ਭਾਰਤ ਬੰਦ ਕਰਾਉਣ, ਚਾਹੇ ਰੋਸ ਮਾਰਚ ਹੋਏ, ਇਹ ਜਾ ਕੇ ਨਹੀਂ, ਕੇਵਲ ਪਹਿਲੇ ਇਸ਼ਨਾਨ ਕੌਣ ਕਰੇਗਾ, ਸ਼ਾਹੀ ਇਸ਼ਨਾਨ ਕੌਣ ਕਰੇਗਾ, ਬਸ ਇਸ ਦੀ ਲੜਾਈ ਇਹ ਸਾਰੇ ਲੋਕ ਲੜਦੇ ਰਹਿੰਦੇ। ਮੈਨੂੰ ਇਹਨਾਂ ਦੇ ਖਿਲਾਫ ਕਿਉਂ ਬੋਲਣਾ ਪਿਆ? ਬੜੇ ਬੜੇ ਪੰਡਾਲ ਲਾਏ ਕਿ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਪਰ ਜਦ ਹਿੰਦੂ ਮਰ ਰਿਹਾ ਬੰਗਾਲ ਦੇ ਵਿੱਚ, ਫਿਰ ਤੁਸੀਂ ਮੂਕ ਦਰਸ਼ਕ ਬਣ ਗਏ। ਔਰ ਮੈਂ ਮੋਦੀ ਸਰਕਾਰ ਨਾਲ ਵੀ ਮਤਭੇਦ ਰੱਖਿਆ ਕਿ ਜਦੋਂ ਤੁਸੀਂ ਪਾਰਲੀਮੈਂਟ ਦੇ ਵਿੱਚ ਦਮਗਜੇ ਮਾਰਦੇ ਹੋ ਕਿ ਇਹ ਕਾਨੂੰਨ ਪੂਰੇ ਦੇਸ਼ 'ਚ ਲਾਗੂ ਕੀਤਾ ਜਾਏਗਾ, ਤਾਂ ਉਹ ਕਾਨੂੰਨ ਕਿੱਥੇ ਚਲਾ ਗਿਆ ਜਿਸ ਕਾਨੂੰਨ ਦੀ ਨਿਗਾਹਬਾਨ ਤੇ ਹਿੰਦੂਆਂ ਨੂੰ ਉੱਥੇ ਜਲਾਇਆ ਜਾ ਰਿਹਾ, ਕੱਟਿਆ ਜਾ ਰਿਹਾ? ਕੁਝ ਬੀਐਸਐਫ ਦੀਆਂ ਟੁਕੜੀਆਂ ਭੇਜ ਕੇ ਤੁਸੀਂ ਹਿੰਦੂਆਂ ਨੂੰ ਵਰਗਲਾ ਰਹੇ ਹੋ ਕਿ ਅਸੀਂ ਤੁਹਾਡੀ ਸਿਕਿਉਰਿਟੀ ਲਈ ਬੀਐਸਐਫ ਭੇਜਤੀ। ਕਿਉਂ ਨਹੀਂ ਮਮਤਾ ਸਰਕਾਰ ਨੂੰ ਹਟਾ ਕੇ ਜੇਲ੍ਹ 'ਚ ਬੰਦ ਕੀਤਾ ਜਾਂਦਾ, ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਏ, ਮਿਲਟਰੀ ਦੇ ਹਵਾਲੇ ਬੰਗਾਲ ਕਰ ਦਿੱਤਾ ਜਾਏ? ਕਿਆ ਬੀਜੇਪੀ ਕਿਤੇ ਇਹ ਜੋੜ ਘਟਾਵ ਤਾਂ ਨਹੀਂ ਲਗਾ ਰਹੀ ਕਿ ਕਿੰਨੇ ਹਿੰਦੂ ਮਰਨਗੇ ਔਰ ਫਿਰ ਕਿਵੇਂ ਸਿੰਪਥੀ ਪ੍ਰਗਟ ਹੋਏਗੀ, ਫਿਰ ਅਸੀਂ ਉੱਥੇ ਵੋਟ ਬੈਂਕ ਖੜਾ ਕਰਾਂਗੇ? ਪਹਿਲੇ ਤੁਸੀਂ ਕਹਿੰਦੇ ਹੋ ਕਾਂਗਰਸ ਤੁਸ਼ਟੀਕਰਨ ਅਪਣਾ ਰਹੀ ਹੈ, ਤ੍ਰਿਣਮੂਲ ਕਾਂਗਰਸ ਤੁਸ਼ਟੀਕਰਨ ਅਪਣਾ ਰਹੀ ਹੈ। ਮਮਤਾ ਦੀ ਨੀਤੀਆਂ ਸਾਨੂੰ ਸਮਝ ਆ ਸਕਦੀਆਂ ਕਿ ਉਹ ਹਿੰਦੂ ਵਿਰੋਧੀ ਹੈ, ਪਰ ਮੋਦੀ ਜੀ, ਅਮਿਤ ਸ਼ਾਹ ਜੀ, ਤੁਸੀਂ ਤਾਂ ਹਿੰਦੂ ਵਿਰੋਧੀ ਨਹੀਂ, ਤੁਸੀਂ ਤਾਂ ਸੰਘ 'ਚ ਗਏ ਹੋ। ਔਰ ਕਿੰਨੇ ਹਿੰਦੂ ਹੋਰ ਮਰਨਗੇ, ਕਿੰਨੇ ਹਿੰਦੂ ਤੁਹਾਨੂੰ ਵੋਟ ਦੇ ਕੇ ਤੁਹਾਡੀਆਂ ਸੀਟਾਂ ਵਧਾਣਗੇ ਔਰ ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਸੁਰੱਖਿਆ ਲਈ ਉੱਥੇ ਰਾਸ਼ਟਰਪਤੀ ਰਾਜ ਲਾਗੂ ਕਰੋਗੇ? ਕਿਆ ਕਾਰਨ ਹੈ ਕਿ ਰਾਸ਼ਟਰਪਤੀ ਰਾਜ ਲਾਗੂ ਨਹੀਂ ਹੋ ਰਿਹਾ? ਕਿਆ ਕਾਰਨ ਹੈ ਕਿ ਬੰਗਾਲ ਮਿਲਟਰੀ ਦੇ ਹਵਾਲੇ ਨਹੀਂ ਹੋ ਰਿਹਾ? ਤੁਸੀਂ ਇਹ ਕਿਤੇ ਦੇਖ ਰਹੇ ਹੋ ਕਿ ਮਮਤਾ ਬੈਨਰਜੀ ਕਿਤੇ ਸ਼ਹੀਦ ਨਾ ਬਣ ਜਾਏ ਮੁਸਲਮਾਨਾਂ ਦੇ ਅੰਦਰ ਔਰ ਇਸ ਕਰਕੇ ਅਸੀਂ ਹਿੰਦੂਆਂ ਨੂੰ ਬਲੀ ਦਿੰਦੇ ਰਹੀਏ? ਇਸ ਕਰਕੇ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਕੋਈ ਬੰਧੂਆ ਮਜ਼ਦੂਰ ਨਹੀਂ ਹੈ ਕਿ ਅਸੀਂ ਮੋਦੀ ਸਾਹਿਬ ਦਾ ਗੁਣਗਾਨ ਕਰਾਂਗੇ, ਅਸੀਂ ਅਮਿਤ ਸ਼ਾਹ ਦਾ ਗੁਣਗਾਨ ਕਰਾਂਗੇ। ਅਗਰ ਹਿੰਦੂਆਂ ਦੀ ਸੁਰੱਖਿਆ ਦੇ ਲਈ, ਹਿੰਦੂਆਂ ਦੀ ਹਿਫਾਜ਼ਤ ਲਈ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਆਲੋਚਨਾ ਕਰਨੀ ਪਈ ਤਾਂ ਸਾਨੂੰ ਕਰਨੀ ਪਏਗੀ, ਕਿਉਂਕਿ ਹਿੰਦੂਆਂ ਨੇ ਤੁਹਾਨੂੰ ਵਿਸ਼ਵਾਸ ਕੀਤਾ ਹੈ, ਤੁਹਾਨੂੰ ਵੋਟ ਦਿੱਤਾ ਹੈ। ਜਿੱਥੇ ਤੁਹਾਡੀ ਕੋਈ ਸੀਟ ਨਹੀਂ ਆ ਰਹੀ ਸੀ, ਵੈਸਟ ਬੰਗਾਲ ਦੇ ਅੰਦਰ ਤੁਹਾਨੂੰ ਬਹੁਤ ਸਾਰੀਆਂ ਸੀਟਾਂ ਦੇ ਕੇ ਜਿਤਾਇਆ, ਆਪਣਾ ਵਿਸ਼ਵਾਸ ਦਿੱਤਾ। ਉਹ ਵਿਸ਼ਵਾਸ ਵੈਸਟ ਬੰਗਾਲ ਦੇ ਅੰਦਰ ਦਿਖਾਈ ਦੇਣਾ ਚਾਹੀਦਾ ਹੈ, ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ ਹੈ। ਔਰ ਇਹੀ ਕਾਰਨ ਹੈ ਕਿ ਤੁਸੀਂ ਉੱਥੇ ਅਗਰ ਇਹ ਨਹੀਂ ਕਰੋਗੇ ਤਾਂ ਜੋ ਵਿਸ਼ਵਾਸ ਤੁਹਾਨੂੰ ਮਿਲਿਆ, ਜਿਵੇਂ ਆਮ ਆਦਮੀ ਦਾ ਵਿਸ਼ਵਾਸ ਦਿੱਲੀ 'ਚ ਖਤਮ ਹੋ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਹਟ ਗਈ, ਉਸੇ ਤਰ੍ਹਾਂ ਵੈਸਟ ਬੰਗਾਲ ਦੇ ਅੰਦਰ ਵੀ ਅਗਰ ਰਾਸ਼ਟਰਪਤੀ ਰਾਜ ਨਹੀਂ ਲਗਾਇਆ, ਮਿਲਟਰੀ ਸ਼ਾਸਨ ਨਹੀਂ ਕੀਤਾ, ਤਾਂ ਭਾਜਪਾ ਦਾ ਵੀ ਸਫਾਇਆ ਉੱਥੇ ਵੈਸਟ ਬੰਗਾਲ ਦੇ ਅੰਦਰ ਨਿਸ਼ਚਿਤ ਹੋ ਜਾਏਗਾ। ਹਿੰਦੂਆਂ ਦੀ ਖੂਨ ਦੀ ਕੀਮਤ ਦੇ ਉੱਤੇ ਭਾਜਪਾ ਦਾ ਸ਼ਾਸਨ ਵੈਸਟ ਬੰਗਾਲ ਦੇ ਵਿੱਚ ਨਹੀਂ ਆਏਗਾ। ਤੇ ਇਸ ਕਰਕੇ ਅੱਜ ਚਾਹੇ ਸਾਡੀ ਲੀਡਰਸ਼ਿਪ ਨੇ ਜਿੰਨਾ ਵੀ ਇਕੱਠ ਕੀਤਾ, ਮੈਂ ਚੰਦਰਦੇਵ ਨੂੰ, ਰਾਮਚੰਦਰ ਨੂੰ ਬਹੁਤ ਵਧਾਈ ਦਾਂਗਾ ਕਿ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਦੇ ਸਾਥੀਆਂ ਨੇ ਕੋਸ਼ਿਸ਼ ਕੀਤੀ ਔਰ ਇਹ ਇਕੱਠ ਕੀਤਾ। ਇਹ ਸ਼ੇਰਾਂ ਦਾ ਇਕੱਠ ਹੈ, ਮਜ਼ਬੂਤ ਲੋਕਾਂ ਦਾ ਇਕੱਠ ਹੈ, ਜਿਨ੍ਹਾਂ ਦਾ ਈਮਾਨ ਜਾਗਰਿਤ ਹੈ, ਜਿਹੜੇ ਲੋਕ ਜਾਗ ਰਹੇ ਹੈ, ਜਿਨ੍ਹਾਂ ਦਾ ਹਿਰਦੇ ਜਾਗ ਰਿਹਾ ਹੈ, ਉਹਨਾਂ ਦਾ ਇਕੱਠ ਹੈ ਔਰ ਅਸੀਂ ਆਪਣੀ ਗੱਲ ਮਜ਼ਬੂਤੀ ਨਾਲ ਰੱਖ ਰਹੇ ਹਾਂ। ਕਿਆ ਕਾਰਨ ਹੈ ਕਿ ਮਨੋਰੰਜਨ ਕਾਲੀਆ ਦੇ ਘਰੇ 1:20 ਤੇ ਰਾਤ ਨੂੰ ਬੰਬ ਫਟ ਜਾਂਦਾ ਹੈ? ਸਵੇਰੇ ਸਵੇਰੇ ਪੂਰੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਧਰਨਾ ਲਗਾ ਦਿੰਦੀ ਹੈ, ਲੇਕਿਨ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦਾ ਕਤਲੇਆਮ ਹੋ ਰਿਹਾ ਹੈ, ਭਾਰਤੀ ਜਨਤਾ ਪਾਰਟੀ ਪੂਰੇ ਹਿੰਦੁਸਤਾਨ ਦੇ ਅੰਦਰ ਕੋਈ ਵਿਰੋਧ ਨਹੀਂ ਕਰ ਰਹੀ, ਕੋਈ ਰੋਸ ਧਰਨਾ ਨਹੀਂ ਲੱਗ ਰਿਹਾ। ਲੱਗਿਆ ਕੋਈ ਰੋਸ ਧਰਨਾ? ਕੋਈ ਧਰਨਾ ਭਾਰਤੀ ਜਨਤਾ ਪਾਰਟੀ ਨੇ ਲਾਇਆ? ਨਹੀਂ ਲਾਇਆ। ਲੇਕਿਨ ਮਨੋਰੰਜਨ ਕਾਲੀਆ ਦੇ ਘਰੇ ਬੰਬ ਫਟ ਗਿਆ ਤਾਂ ਉਹਨਾਂ ਨੇ ਵਿਰੋਧ ਸਰੂਪ ਪੂਰੇ ਪੰਜਾਬ 'ਚ ਧਰਨੇ ਲਗਾਏ। ਤੇ ਅਗਰ ਮਨੋਰੰਜਨ ਕਾਲੀਆ ਦੇ ਘਰੇ ਬੰਬ ਫਟੇ ਤੇ ਧਰਨਾ ਲਗਾ ਸਕਦੇ ਹੋ, ਤਾਂ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦਾ ਕਤਲੇਆਮ ਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਭਾਰਤੀ ਜਨਤਾ ਪਾਰਟੀ ਵਿਰੋਧ ਕਿਉਂ ਨਹੀਂ ਕਰ ਸਕਦੀ? ਔਰ ਵਿਰੋਧ ਕਿਉਂ? ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਤੁਸੀਂ ਰਾਸ਼ਟਰਪਤੀ ਸਰਕਾਰ ਲਗਾਓ, ਤੁਸੀਂ ਉੱਥੇ ਮਿਲਟਰੀ ਹਵਾਲੇ ਕਰੋ ਔਰ ਹਿੰਦੂਆਂ ਨੂੰ ਬਚਾਉਣ ਦੇ ਨਾਲ ਨਾਲ ਉਹਨਾਂ ਦੇ ਹੌਸਲੇ ਬੁਲੰਦ ਕਰੋ, ਕਿਉਂਕਿ ਜਦ ਤੱਕ ਹਿੰਦੂਆਂ ਦਾ ਹੌਸਲਾ ਬੁਲੰਦ ਹੈ, ਦੇਸ਼ ਸੁਰੱਖਿਅਤ ਹੈ। ਜਿਸ ਦਿਨ ਹਿੰਦੂ ਪਲਾਇਨ ਕਰਦਾ ਹੈ, ਹਿੰਦੂ ਉੱਥੇ ਜਾਂਦਾ ਹੈ, ਫਿਰ ਉਹ ਕਸ਼ਮੀਰ ਵਰਗੀ ਹਾਲਾਤ ਹੋ ਜਾਂਦੇ ਹੈ, ਕਸ਼ਮੀਰ ਵਰਗੇ ਹਾਲਾਤ ਪੈਦਾ ਹੋ ਜਾਂਦੇ ਹੈ। ਇਸ ਕਰਕੇ ਤੁਸੀਂ ਸਾਰੇ ਜਾਗਰਿਤ ਹੋ। ਪੰਜਾਬ ਦੇ ਵੀ ਹਾਲਾਤ ਕੋਈ ਵਧੀਆ ਨਹੀਂ ਹੈ, ਲਗਾਤਾਰ ਕਾਨੂੰਨ ਵਿਵਸਥਾ ਵਿਗੜ ਰਹੀ ਹੈ। ਅੱਜ ਵੀ ਮੈਂ ਅਖਬਾਰ 'ਚ ਪੜ੍ਹਿਆ, ਅਜਨਾਲਾ ਥਾਣੇ ਦੀ ਛੱਤ ਦੇ ਉੱਤੇ ਬੰਬ ਫਟ ਗਿਆ। ਇੱਥੇ ਨੂਰਾ ਕੁਸ਼ਤੀ ਹੋ ਰਹੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ 50 ਬੰਬ ਆ ਗਏ ਔਰ ਮਾਨ ਸਾਹਿਬ ਨੇ ਉੱਤੇ ਕੇਸ ਕਰਤਾ ਵੀ ਦੱਸੋ ਜੀ ਸਰੋਤ ਕੀ ਹੈ। ਇਹਦਾ ਵੀ ਸਰੋਤ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਰੋਜ਼ ਥਾਣੇ ਦੇ ਬਾਹਰ ਅੰਦਰ ਬੰਬ ਫਟ ਰਹੇ ਹੈ, ਇਹਨਾਂ ਦਾ ਵੀ ਕੀ ਸਰੋਤ ਹੈ, ਇਹ ਵੀ ਪਤਾ ਲੱਗਣਾ ਚਾਹੀਦਾ ਹੈ। ਥਾਣਿਆਂ ਤੇ ਹੀ ਬੰਬ ਕਿਉਂ ਫਟ ਰਹੇ? ਜੇ ਸਾਡੀ ਪੁਲਿਸ ਦੇ ਥਾਣੇ ਸੁਰੱਖਿਅਤ ਨਹੀਂ ਹੈ ਤਾਂ ਫਿਰ ਆਮ ਜਨਤਾ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰੇਗੀ? ਸ਼ਿਵ ਸੈਨਾ ਹਿੰਦੁਸਤਾਨ ਬੇਖੌਫ ਹੋ ਕੇ ਮਜ਼ਬੂਤੀ ਨਾਲ ਆਪਣੀ ਗੱਲ ਰੱਖ ਰਹੀ ਹੈ। ਅਸੀਂ ਪੂਰੇ ਪੰਜਾਬ ਦੇ ਵਿੱਚ ਨਿਕਲੇ ਹਾਂ ਆਪਣੀ ਗੱਲ ਕਰਨ ਲਈ। ਭਾਰਤੀ ਜਨਤਾ ਪਾਰਟੀ ਨੂੰ ਵੀ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਵੀ ਜਿਸ ਤਰ੍ਹਾਂ ਪੰਜਾਬ 'ਚ ਲੁੱਟ ਖੋਹ, ਚੈਨੀਆਂ ਖੋਹ ਰਹੇ ਆ, ਪਰਸ ਖੋਹ ਰਹੇ ਆ, ਘਰਾਂ ਦੇ ਵਿੱਚ ਵੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ, ਖੇਤਾਂ ਦੇ ਉੱਤੇ, ਦੁਕਾਨਾਂ ਦੇ ਉੱਤੇ ਹਮਲੇ ਹੋ ਰਹੇ ਆ, ਬੰਬ ਫਟ ਰਹੇ ਆਮ ਲੋਕਾਂ ਦੇ ਘਰਾਂ ਤੇ ਨਹੀਂ ਬਲਕਿ ਥਾਣਿਆਂ ਦੇ ਅੰਦਰ। ਇਸ ਸਾਰੇ ਦੇ ਉੱਤੇ ਪੰਜਾਬ ਦੀ ਸਰਕਾਰ ਨੂੰ ਗੌਰ ਕਰਨਾ ਚਾਹੀਦਾ ਹੈ, ਜਾਗਣਾ ਚਾਹੀਦਾ ਹੈ ਔਰ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੂੰ ਬਿਨਾਂ ਕਿਸੇ ਦੇਰੀ ਦੇ ਇਸ ਅੱਤਵਾਦ ਦੇ ਖਿਲਾਫ, ਇਹ ਜਿਹੜਾ ਮਮਤਾ ਬੈਨਰਜੀ ਦਾ ਨਵਾਂ ਅੱਤਵਾਦ ਹੈ, ਉਹਦੇ ਖਿਲਾਫ ਕਮਰ ਕੱਸਣੀ ਚਾਹੀਦੀ ਹੈ ਔਰ ਰਾਜਨੀਤਿਕ ਜਮਾ ਘਟਾਵ ਤੋਂ ਉੱਪਰ ਉੱਠ ਕੇ ਤੁਰੰਤ ਉੱਥੇ ਰਾਸ਼ਟਰਪਤੀ ਸ਼ਾਸਨ ਲਗਾ ਕੇ ਮਮਤਾ ਬੈਨਰਜੀ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਔਰ ਜਿਹੜੇ ਹਿੰਦੂਆਂ ਦੇ ਘਰ ਫੂਕੇ ਗਏ ਹੈ, ਜਿਹੜੇ ਦੰਗੇ ਦੇ ਸ਼ਿਕਾਰ ਹੋਏ ਹੈ, ਕੇਂਦਰ ਸਰਕਾਰ ਕੇਂਦਰੀ ਸਤਰ ਦੇ ਉੱਤੇ ਉਹਨਾਂ ਨੂੰ ਮੁਆਵਜ਼ਾ ਦੇ। ਔਰ ਤੁਹਾਨੂੰ ਇੱਕ ਵਾਰ ਫਿਰ ਤੋਂ ਮੈਂ ਇਸ ਗੱਲ ਦੇ ਲਈ ਇੱਥੇ ਦੀ ਲੀਡਰਸ਼ਿਪ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਥੋੜੇ ਸਮੇਂ 'ਚ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਪੂਰੇ ਪੰਜਾਬ 'ਚ ਅੱਤਵਾਦ, ਵੱਖਵਾਦ ਦੇ ਖਿਲਾਫ ਔਰ ਖਾਸ ਕਰਕੇ ਪੱਛਮੀ ਬੰਗਾਲ ਦੇ ਵਿੱਚ ਜਿਸ ਤਰ੍ਹਾਂ ਹਿੰਦੂਆਂ ਦੀ ਹੱਤਿਆ ਹੋ ਰਹੀ ਹੈ, ਉਹਦੇ ਵਿਰੋਧ 'ਚ ਪੂਰੇ ਪੰਜਾਬ 'ਚ ਅਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਹੈ। ਉਸ ਸੰਬੰਧੀ ਪਟਿਆਲੇ ਵੀ ਹੋਈ ਹੈ ਔਰ ਅੱਜ ਅਸੀਂ ਖੰਨੇ ਵਿਖੇ ਵੀ ਮੀਟਿੰਗਾਂ ਕੀਤੀਆਂ, ਕਿਉਂਕਿ ਅਸੀਂ ਇਹ ਮੰਨਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਗਾਤਾਰ ਬੰਬ ਵਿਸਫੋਟ ਹੋ ਰਹੇ ਹੈ, ਅੱਤਵਾਦੀ ਹਮਲੇ ਹੋ ਰਹੇ ਹੈ, ਕਾਨੂੰਨ ਵਿਵਸਥਾ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੱਤਿਆਵਾਂ ਹੋ ਰਹੀਆਂ, ਲੁੱਟ ਖੋਹ ਹੋ ਰਹੀਆਂ, ਚੈਨ ਸਨੈਚਿੰਗ ਦੀ ਵਾਰਦਾਤ ਹੋ ਰਹੀ ਹੈ। ਐਸੀ ਹਾਲਤ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਲਾ ਮੇਨਟੇਨ ਕਰਨ ਵਾਲੀ ਏਜੰਸੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਫੇਲੂਅਰ ਸਾਬਤ ਹੋ ਰਹੀ ਹੈ। ਤਾਂ ਇਸ ਕਰਕੇ ਸਮਾਜ ਦਾ ਸੰਗਠਿਤ ਹੋਣਾ ਬਹੁਤ ਜ਼ਰੂਰੀ ਹੈ। ਪਿਛਲੇ ਸਮੇਂ 'ਚ ਅਸੀਂ ਦੇਖਿਆ ਲਗਾਤਾਰ ਬੰਬ ਫਟਦੇ ਚਲੇ ਗਏ ਔਰ ਹੁਣ ਇੱਕ ਨਵੀਂ ਲੜਾਈ ਪੰਜਾਬ ਦੇ ਅੰਦਰ ਛਿੜ ਗਈ ਹੈ ਕਿ ਦੋ ਵੱਡੇ ਲੀਡਰ ਇਹ ਲੜਾਈ ਲੜ ਰਹੇ ਕਿ ਪ੍ਰਤਾਪ ਸਿੰਘ ਬਾਜਵਾ ਜੀ ਕਹਿ ਰਹੇ ਆ 50 ਬੰਬ ਆ ਗਏ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਕਹਿ ਰਹੇ ਆ ਵੀ ਸਰੋਤ ਦੱਸੋ। ਦੋਨਾਂ ਦੀ ਲੜਾਈ ਦੇ ਵਿੱਚ ਪੰਜਾਬ ਉਲਝ ਕੇ ਰਹਿ ਗਿਆ ਹੈ। ਕੋਈ ਬੰਦਾ ਇਹ ਕੋਸ਼ਿਸ਼ ਨਹੀਂ ਕਰ ਰਿਹਾ, ਜਿਹੜੇ ਲੋਕ ਚੁਣ ਕੇ ਆਏ, ਜਿਨ੍ਹਾਂ ਦੀ ਸਰਕਾਰ ਹੈ, ਕਿ ਪੰਜਾਬ ਦੇ ਵਿੱਚ ਬੰਬ ਵਿਸਫੋਟ ਨਾ ਹੋਣ, ਨਿਰਦੋਸ਼ ਲੋਕਾਂ ਦੀ ਹੱਤਿਆ ਨਾ ਹੋਵੇ। ਪੰਜਾਬ ਦੇ ਵਿੱਚ ਲਗਾਤਾਰ ਹਿੰਦੂ ਲੀਡਰਾਂ ਦੇ ਉੱਤੇ ਹਮਲੇ ਹੋ ਰਹੇ ਹੈ ਔਰ ਸਭ ਤੋਂ ਬੜੀ ਤਰਾਸਦੀ ਜਿਹੜੀ ਸ਼ਿਵ ਸੈਨਾ ਹਿੰਦੁਸਤਾਨ ਮਹਿਸੂਸ ਕਰ ਰਹੀ ਹੈ ਰਾਸ਼ਟਰੀ ਪੱਧਰ ਦੇ ਉੱਤੇ ਵੀ ਵਕਫ ਬੋਰਡ ਕਾਨੂੰਨ ਦੇ ਵਿੱਚ ਸੁਧਾਰ ਦਾ ਜਿਹੜਾ ਬਿੱਲ ਪਾਸ ਹੋਇਆ, ਉਸ ਤੋਂ ਬਾਅਦ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦੇ ਉੱਤੇ ਹਮਲੇ ਲਗਾਤਾਰ ਵਧ ਗਏ ਹੈ। ਖਾਸ ਕਰਕੇ ਮੁਰਸ਼ਿਦਾਬਾਦ ਤੇ ਹੋਰ ਆਸ-ਪਾਸ ਇਲਾਕਿਆਂ ਦੇ ਵਿੱਚ ਐਸੇ ਹਾਲਾਤ ਬਣ ਗਏ ਹੈ ਜਿਹਦੇ ਵਿੱਚ ਹਿੰਦੂਆਂ ਦੀ ਸੁਰੱਖਿਆ ਨਾ ਮਾਤਰ ਵੀ ਰਹਿ ਗਈ ਹੈ। ਇੱਥੋਂ ਤੱਕ ਕਿ ਟੀਐਮਸੀ ਦੇ ਜਿਹੜੇ ਹਿੰਦੂ ਲੀਡਰ ਹੈ, ਉਹ ਵੀ ਸਿਕਿਉਰ ਨਹੀਂ ਹੈ। ਔਰ ਸਾਨੂੰ ਇਸ ਗੱਲ ਦੀ ਹੈਰਾਨਗੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ, ਜਦ ਕਿ ਪੂਰੇ ਹਿੰਦੁਸਤਾਨ ਦਾ ਸਮਾਜ ਇਹ ਚਾਹ ਰਿਹਾ ਹੈ ਕਿ ਰਾਸ਼ਟਰਪਤੀ ਸ਼ਾਸਨ ਬਿਨਾਂ ਕਿਸੇ ਦੇਰੀ ਤੋਂ ਲਗਾਇਆ ਜਾਣਾ ਚਾਹੀਦਾ ਹੈ ਔਰ ਵੈਸਟ ਬੰਗਾਲ ਨੂੰ ਮਿਲਟਰੀ ਦੇ ਹਵਾਲੇ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਅਗਰ ਵਕਫ ਬੋਰਡ ਕਾਨੂੰਨ ਦੇ ਨਾਲ ਕਿਸੇ ਦੀ ਵਿਰੋਧਤਾ ਹੈ, ਸਹਿਮਤੀ ਨਹੀਂ ਹੈ, ਤਾਂ ਉਹ 75 ਰਿਟ ਪਟੀਸ਼ਨਾਂ ਸੁਪਰੀਮ ਕੋਰਟ 'ਚ ਚਲੀ ਗਈਆਂ। ਜਾਂ ਤਾਂ ਸੁਪਰੀਮ ਕੋਰਟ ਤੇ ਵਿਸ਼ਵਾਸ ਕਰੋ ਜਾਂ ਫਿਰ ਆਪਣਾ ਵਿਰੋਧ ਜਿਹੜਾ ਹੈ ਲੋਕਤੰਤਰ ਪ੍ਰਕਿਰਿਆ ਦੇ ਤਹਿਤ ਕਰੋ, ਲੇਕਿਨ ਹਿੰਦੂਆਂ ਦੇ ਘਰਾਂ ਤੇ ਹਮਲਾ ਕਰਨਾ, ਉਹਨਾਂ ਦੀ ਹੱਤਿਆ ਕਰ ਦੇਣਾ ਔਰ ਉਹਨਾਂ ਦੀਆਂ ਪਤਨੀਆਂ ਨੂੰ ਇਹ ਕਹਿ ਦੇਣਾ ਕਿ ਅਸੀਂ ਤੁਹਾਡੇ ਪਤੀਆਂ ਨੂੰ ਇਸ ਕਰਕੇ ਛੱਡਾਂਗੇ ਜਦੋਂ ਤੁਸੀਂ ਆਪਣੀ ਮਾਂਗ ਦਾ ਸਿੰਦੂਰ ਪੋਂਛ ਦੋਗੇ, ਮੰਗਲ ਸੂਤਰ ਉਤਾਰ ਕੇ ਸਾਡੇ ਨਾਲ ਜਾਓਗੇ, ਤਾਂ ਅਸੀਂ ਤੁਹਾਡੇ ਹਸਬੈਂਡ ਨੂੰ, ਤੁਹਾਡੇ ਪਤੀਆਂ ਨੂੰ ਛੱਡ ਸਕਦੇ ਹਾਂ। ਇਸ ਤਰ੍ਹਾਂ ਦੀ ਕਰੂਲਟੀ, ਇਸ ਤਰ੍ਹਾਂ ਦੀ ਨਿਰਮਤਾ ਹੋ ਰਹੀ ਹੋਵੇ ਔਰ ਕੇਂਦਰ ਦੇ ਵਿੱਚ ਬੈਠੇ ਮੋਦੀ ਸਰਕਾਰ ਜਿਹੜਾ ਹੈ ਮੂਕ ਦਰਸ਼ਕ ਬਣੇ, ਰਾਜਨੀਤਿਕ ਜਮਾ ਘਟਾਓ ਕਰੇ, ਇਹ ਕਤਈ ਬਰਦਾਸ਼ਤ ਦੇ ਯੋਗ ਨਹੀਂ ਹੈ। ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਆਪਣੇ ਪੱਧਰ ਦੇ ਉੱਤੇ ਵੱਖ-ਵੱਖ ਜ਼ਿਲ੍ਹਿਆਂ ਤੇ ਰਾਸ਼ਟਰੀ ਪੱਧਰ ਤੇ ਅਸੀਂ ਮੀਟਿੰਗਾਂ ਕਰਕੇ ਇਹ ਮੰਗ ਕਰ ਰਹੇ ਹਾਂ ਕਿ ਮੋਦੀ ਸਰਕਾਰ ਨੂੰ ਵੀ ਰਾਜਨੀਤਿਕ ਤੁਸ਼ਟੀਕਰਨ ਤੋਂ ਉੱਪਰ ਉੱਠ ਕੇ ਉਸ ਸਮਾਜ ਦੀ ਰੱਖਿਆ ਕਰਨੀ ਚਾਹੀਦੀ ਹੈ ਜਿਹੜਾ ਸਮਾਜ ਦੇਸ਼ ਦੀ ਏਕਤਾ ਅਖੰਡਤਾ ਲਈ ਹਮੇਸ਼ਾ ਲੜਦਾ ਹੈ।
ਸਰ, ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਨੂੰ ਵੀ ਗੈਰ ਜ਼ਿੰਮੇਵਾਰਾਨਾ ਬਿਆਨ ਨਹੀਂ ਦੇਣਾ ਚਾਹੀਦਾ। ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਪੰਜਾਬ ਦੇ ਵਿੱਚ ਡਰ ਔਰ ਸਹਿਮ ਦਾ ਵਾਤਾਵਰਣ ਬਣੇ। ਪਰ ਸਰਕਾਰ ਨੂੰ ਵੀ ਨਹੀਂ ਚਾਹੀਦਾ ਕਿ ਬਦਲਾਖੋਰੀ ਦੀ ਰਾਜਨੀਤੀ ਕਰੇ। ਅਗਰ ਇੱਕ ਐਲਓਪੀ ਇਸ ਤਰ੍ਹਾਂ ਦਾ ਆਰੋਪ ਲਗਾ ਰਿਹਾ ਹੈ ਤਾਂ ਉਹਨੂੰ ਵਿਧਾਨ ਸਭਾ ਦੇ ਸਪੀਕਰ ਦੇ ਰਾਹੀਂ ਨੋਟਿਸ ਭੇਜਿਆ ਜਾ ਸਕਦਾ ਸੀ। ਵਿਧਾਨ ਸਭਾ ਦੇ ਅਨੇਕੋਂ ਨਿਯਮ ਹੈ ਕਿ ਵਿਧਾਨ ਸਭਾ ਦੇ ਐਲਓਪੀ ਨੂੰ ਉਹ ਗੱਲ ਪੁੱਛੀ ਜਾ ਸਕਦੀ ਸੀਗੀ, ਜਿਹਦੇ ਨਾਲ ਰਾਜਨੀਤਿਕ ਦੁਸ਼ਮਣੀ ਦਾ ਨਜ਼ਾਰਾ ਨਾ ਆਉਂਦਾ, ਬਲਕਿ ਜ਼ਿੰਮੇਵਾਰੀ ਦੇ ਕਟਹਿਰੇ 'ਚ ਪ੍ਰਤਾਪ ਸਿੰਘ ਬਾਜਵਾ ਨੂੰ ਖੜਾ ਕੀਤਾ ਜਾਂਦਾ। ਉਸ ਪ੍ਰਕਿਰਿਆ ਦੇ ਵਿੱਚ ਨਾ ਜਾ ਕੇ, ਬੰਬ ਵਿਸਫੋਟ ਰੋਕਣ ਦੀ ਪ੍ਰਕਿਰਿਆ 'ਚ ਨਾ ਜਾ ਕੇ ਅਸੀਂ ਇੱਕ ਰਾਜਨੀਤਿਕ ਲੜਾਈ ਦੇ ਵਿੱਚ ਉਲਝ ਗਏ, ਜਿਹਦੇ ਨਾਲ ਆਮ ਜਨਤਾ ਦਾ ਕੋਈ ਫਾਇਦਾ ਨਹੀਂ ਹੋਇਆ।
ਸਰ, ਬੰਗਾਲ ਦੀ ਜਿਹੜੀ ਰਾਜਨੀਤਿਕ ਗਵਰਨਮੈਂਟ ਹੈ, ਉਹਨਾਂ ਨੂੰ ਕੀ ਸੁਨੇਹਾ ਲਾਉਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਦੇਖੋ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਮਮਤਾ ਬੈਨਰਜੀ ਦੀ ਸਰਕਾਰ ਬਰਖਾਸਤ ਹੋਣੀ ਚਾਹੀਦੀ ਹੈ। ਜਿਹੜੀ ਸਰਕਾਰ ਆਪਣੇ ਪ੍ਰਦੇਸ਼ ਦੇ ਲੋਕਾਂ ਨੂੰ ਸੁਰੱਖਿਆ ਦੀ ਗਾਰੰਟੀ ਨਾ ਦੇ ਸਕੇ, ਜਿਹੜੇ ਦੰਗਾਈਆਂ ਨੂੰ ਨਾ ਰੋਕ ਸਕੇ, ਜਿਹੜੇ ਸਰਕਾਰ ਦਾ ਮੁੱਖ ਮੰਤਰੀ ਮੌਲਵੀਆਂ ਦੀ ਮੀਟਿੰਗ 'ਚ ਜਾ ਸਕਦਾ ਹੈ, ਲੇਕਿਨ ਦੰਗਾਗ੍ਰਸਤ ਏਰੀਏ 'ਚ ਨਹੀਂ ਜਾ ਰਿਹਾ, ਔਰ ਗਵਰਨਰ ਕਿਥੇ ਆਪਣੀ ਜ਼ਿੰਮੇਵਾਰੀ ਸਮਝ ਕੇ ਦੰਗਾਗ੍ਰਸਤ ਏਰੀਏ 'ਚ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਉੱਥੇ ਦੇ ਇਲੈਕਟਿਡ ਮੁੱਖ ਮੰਤਰੀ ਐਡਵਾਈਸ ਕਰਦੇ ਆ ਕਿ ਗਵਰਨਰ ਨੂੰ ਨਹੀਂ ਜਾਣਾ ਚਾਹੀਦਾ। ਗਵਰਨਰ ਨੂੰ ਜਾਣਾ ਨਹੀਂ ਚਾਹੀਦਾ, ਮੁੱਖ ਮੰਤਰੀ ਜਾਣਾ ਨਹੀਂ ਚਾਹੁੰਦੇ, ਤੇ ਫਿਰ ਬੰਗਾਲ ਦਾ ਹਿੰਦੂ ਕਿਹਦੇ ਉੱਤੇ ਟਰਸਟ ਕਰੇ? ਕੇਂਦਰ ਸਰਕਾਰ ਉੱਥੇ ਕੋਈ ਐਕਸ਼ਨ ਨਹੀਂ ਕਰਨਾ ਚਾਹੁੰਦਾ, ਤੇ ਇਹ ਜਿਹੜੀ ਹੈ ਸੋਚ ਤੋਂ ਪਰੇ ਹੈ। ਤੁਰੰਤ ਸ਼ਿਵ ਸੈਨਾ ਹਿੰਦੁਸਤਾਨ ਦੀ ਮੰਗ ਹੈ ਕਿ ਬੰਗਾਲ ਸਰਕਾਰ ਨੂੰ ਬਰਖਾਸਤ ਕਰ ਦਿੱਤਾ ਜਾਣਾ ਚਾਹੀਦਾ ਹੈ ਔਰ ਉੱਥੇ ਦਾ ਸ਼ਾਸਨ ਘੱਟੋ ਘੱਟ 2 ਮਹੀਨੇ ਲਈ ਮਿਲਟਰੀ ਦੇ ਹਵਾਲੇ ਕਰ ਦਿੱਤਾ ਜਾਵੇ।
ਸਰ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ? ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇੱਕੋ ਇੱਕ ਮੰਗ ਹੈ ਕਿ ਜਦੋਂ ਵੈਸਟ ਬੰਗਾਲ ਦੇ ਵੋਟਰਾਂ ਨੇ ਨਿਡਰ ਹੋ ਕੇ ਤੁਹਾਡੀ ਪਾਰਟੀ ਨੂੰ ਵੋਟ ਦਿੱਤੀ ਹੈ, ਤੁਹਾਡੀ ਪਾਰਟੀ ਦੀ ਸੀਟਾਂ ਵਧਾਈਆਂ ਹੈ, ਤਾਂ ਫਿਰ ਮਮਤਾ ਬੈਨਰਜੀ ਵੱਲੋਂ ਇਸ ਰਾਜਨੀਤਿਕ ਬਦਲਾਖੋਰੀ ਤੋਂ ਉਹਨਾਂ ਨੂੰ ਬਚਾਉਣ ਦੇ ਲਈ ਤੁਰੰਤ ਉੱਥੇ ਰਾਸ਼ਟਰਪਤੀ ਸ਼ਾਸਨ ਲਗਾਉਣਾ ਚਾਹੀਦਾ ਹੈ, ਕਿਉਂਕਿ ਉੱਥੇ ਲਾਅ ਐਂਡ ਆਰਡਰ ਫੇਲ ਹੋ ਗਿਆ, ਕਾਨੂੰਨ ਦੀ ਮਸ਼ੀਨਰੀ ਫੇਲ ਹੋ ਗਈ ਹੈ। ਇਸ ਕਰਕੇ ਤੁਰੰਤ ਕਾਨੂੰਨੀ ਮਸ਼ੀਨਰੀ ਨੂੰ ਜਿੰਦਾ ਕਰਨ ਲਈ, ਕਾਨੂੰਨ ਨੂੰ ਬਹਾਲ ਕਰਨ ਦੇ ਲਈ, ਹਿੰਦੂ ਸਮਾਜ ਦੇ ਜੀਣ ਦੇ ਅਧਿਕਾਰ ਨੂੰ ਬਹਾਲ ਕਰਨ ਦੇ ਲਈ ਉੱਥੇ ਰਾਸ਼ਟਰਪਤੀ ਸ਼ਾਸਨ ਲੱਗਣਾ ਜ਼ਰੂਰੀ ਹੈ। ਅਗਰ ਨਹੀਂ ਲਾਇਆ ਜਾਂਦਾ ਤਾਂ ਮੋਦੀ ਸਰਕਾਰ ਸਿੱਧੇ ਸਿੱਧੇ ਕਟਹਿਰੇ ਦੇ ਵਿੱਚ।
ਸਰ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਇਹ ਸਰਕਾਰ ਲੋਕਾਂ ਨੇ ਚੁਣ ਕੇ ਭੇਜੀ ਹੈ, ਚੱਲੇ।
ਲੇਕਿਨ ਜੇ ਕਾਨੂੰਨ ਵਿਵਸਥਾ ਕਾਇਮ ਨਹੀਂ ਰੱਖ ਰਹੇ, ਲੋਕਾਂ ਨੂੰ ਰਾਹਤ ਨਹੀਂ ਮਿਲ ਰਹੀ, ਲੋਕਾਂ ਨੂੰ ਇੱਥੇ ਆਪਣੀ ਇੱਛਾ ਨਾਲ ਰਾਤ ਨੂੰ ਘੁੰਮਣ ਫਿਰਨ ਦੀ ਆਜ਼ਾਦੀ ਨਹੀਂ, ਘਰੇ ਬੈਠੇ ਲੋਕਾਂ ਨਾਲ ਸਨੈਚਿੰਗ ਹੋ ਰਹੀ ਹੈ, ਘਰ ਦੇ ਅੰਦਰੋਂ ਸਨੈਚਿੰਗ ਹੋ ਰਹੀ ਹੈ, ਗੋਲੀਆਂ ਚੱਲ ਰਹੀਆਂ, ਖੇਤਾਂ 'ਚ ਚੱਲ ਰਹੀਆਂ, ਗਲੀਆਂ 'ਚ ਗੋਲੀਆਂ ਚੱਲ ਰਹੀਆਂ, ਉਸਦੇ ਬਾਵਜੂਦ ਤੁਸੀਂ ਕੇਵਲ ਔਰ ਕੇਵਲ ਤੁਹਾਡੇ ਐਮਐਲਏ ਪ੍ਰੈਸ ਕਾਨਫਰੰਸ ਕਰਨ ਤੇ ਮਜਬੂਰ ਹੈ। ਕੇਵਲ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬਲਾਕ ਹੋਏ ਪਏ ਹੈ ਔਰ ਪੰਜਾਬ ਜਿਹੜਾ ਹੈ ਤਰੱਕੀ ਵੱਲ ਨਹੀਂ ਜਾ ਰਿਹਾ, ਕਾਨੂੰਨ ਵਿਵਸਥਾ ਖਤਮ ਹੋ ਰਹੀ ਹੈ। ਪੁਲਿਸ ਦੇ ਜਿਹੜੇ ਬੜੇ ਬੜੇ ਅਧਿਕਾਰੀ ਹੈ, ਏਸੀ ਰੂਮਾਂ 'ਚ ਬੈਠ ਕੇ ਦਾਅਵੇ ਕਰ ਰਹੇ, ਜਨਤਾ ਉਹਨਾਂ ਨੂੰ ਮਿਲ ਨਹੀਂ ਸਕਦੀ, ਡੀਜੀਪੀ ਪੰਜਾਬ ਨੂੰ ਨਹੀਂ ਮਿਲ ਸਕਦੀ। ਤੇ ਅਜਿਹੀ ਹਾਲਤ 'ਚ ਕਾਨੂੰਨ ਵਿਵਸਥਾ ਜਦੋਂ ਬਹਾਲ ਹੀ ਨਹੀਂ ਹੋ ਰਹੀ, ਪੁਲਿਸ ਅਫਸਰ ਜਿਹੜਾ ਹੈ ਆਮ ਲੋਕਾਂ ਦੇ ਵਿੱਚ ਵਿਸ਼ਵਾਸ ਨਹੀਂ ਬਹਾਲ ਕਰ ਰਹੇ, ਮੁੱਖ ਮੰਤਰੀ ਸਾਡੇ ਵਰਗੇ ਹਿੰਦੂ ਲੀਡਰਾਂ ਨੂੰ ਮੁਲਾਕਾਤ ਹੀ ਨਹੀਂ ਕਰ ਸਕਦੇ। ਅਸੀਂ 3 ਸਾਲ ਤੋਂ ਉਹਨਾਂ ਤੋਂ ਮਿਲਣ ਦਾ ਟਾਈਮ ਮੰਗ ਰਹੇ ਹਾਂ, ਮੁੱਖ ਮੰਤਰੀ ਆਫਿਸ ਜਿਹੜਾ ਰਿਪਲਾਈ ਨਹੀਂ ਕਰ ਰਿਹਾ, ਤੇ ਆਮ ਜਨਤਾ 'ਚ ਵਿਸ਼ਵਾਸ ਨਹੀਂ ਬਹਾਲ ਹੋਏਗਾ ਤੇ ਕੈਸੀ ਬਦਲਾਵ ਦੀ ਸਰਕਾਰ ਹੈ ਇਹ ਸ਼ਿਵ ਸੈਨਾ ਹਿੰਦੁਸਤਾਨ ਦਾ।
ਅਗਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਸਰ?
ਦੇਖੋ, ਲੋਕਤੰਤਰ 'ਚ ਸਾਨੂੰ ਅਧਿਕਾਰ ਹੈ, ਅਸੀਂ ਅੰਦੋਲਨ ਕਰਾਂਗੇ। ਅਸੀਂ ਆਪਣੀਆਂ ਅਲੱਗ-ਅਲੱਗ ਮੀਟਿੰਗਾਂ ਕਰਕੇ ਆਮ ਜਨਤਾ ਨੂੰ ਅਵੇਅਰ ਕਰ ਰਹੇ, ਜਾਗਰਿਤ ਕਰ ਰਹੇ। ਅਸੀਂ ਨਾ ਭਾਰਤੀ ਜਨਤਾ ਪਾਰਟੀ ਦੇ ਬੰਧੂਆ ਮਜ਼ਦੂਰ ਹੈ, ਨਾ ਅਸੀਂ ਆਮ ਆਦਮੀ ਪਾਰਟੀ ਦੇ। ਇਨਸਾਫ ਮਿਲੇ, ਹਿੰਦੂ ਸਮਾਜ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇ, ਸੜਕਾਂ ਠੀਕ ਹੋਣ, ਇੰਡਸਟਰੀ ਚੱਲੇ, ਪਾਣੀ ਹੋਏ, ਬਿਜਲੀ ਦੀ ਸਪਲਾਈ ਅੱਜ ਤੇ ਬਾਧਿਤ ਹੈ। ਕਹਿ ਰਹੇ ਜੀ ਬਿਜਲੀ ਫ੍ਰੀ ਆ ਰਹੀ ਹੈ, ਤੇ ਬਿਜਲੀ ਆ ਹੀ ਨਹੀਂ ਰਹੀ ਤੇ ਫ੍ਰੀ ਤੇ ਕੀ ਤੇ ਉਹ ਖਰੀਦ ਕੇ ਕੀ? ਬਿਜਲੀ ਹੋਵੇ ਤਾਂ ਉਹਦਾ ਫਾਇਦਾ ਹੈ ਨਾ। ਤੇ ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਹਿੰਦੂ ਸਮਾਜ ਦੇ ਨਾਲ ਨਾਲ ਪੰਜਾਬ ਦੀ ਆਮ ਜਨਤਾ ਦੇ ਹੱਕਾਂ ਦੀ ਵੀ ਲੜਾਈ ਲੜਦੀ ਹੈ।
ਜਿਸ ਤਰ੍ਹਾਂ ਤੁਸੀਂ ਮੀਟਿੰਗਾਂ ਕਰ ਰਹੇ ਹੋ, ਕੀ ਤੁਹਾਡਾ ਆਉਣ ਵਾਲੇ ਸਮੇਂ 'ਚ ਕੋਈ ਇਲੈਕਸ਼ਨ ਲੜਨ ਦਾ ਵੀ ਚਾਂਸ?
ਸ਼ਿਵ ਸੈਨਾ ਹਿੰਦੁਸਤਾਨ ਇੱਕ ਰਾਜਨੀਤਿਕ ਪਾਰਟੀ ਹੈ, ਹਿੰਦੁਸਤਾਨ ਸ਼ਕਤੀ ਸੈਨਾ ਸਾਡਾ ਰਾਜਨੀਤਿਕ ਵਿੰਗ ਹੈ। ਅਸੀਂ ਆਪਣੀ ਆਵਾਜ਼ ਜਨਤਾ ਦੇ ਵਿੱਚ ਵੀ ਲੈ ਕੇ ਜਾਵਾਂਗੇ ਔਰ ਪੰਜਾਬ ਦੇ 45% ਹਿੰਦੂਆਂ ਦੇ ਅਧਿਕਾਰਾਂ ਲਈ ਅੱਤਵਾਦ, ਵੱਖਵਾਦ, ਖਾਲਿਸਤਾਨ ਦੇ ਖਿਲਾਫ ਰਾਜਨੀਤਿਕ ਪਿੱਚ ਦੇ ਉੱਤੇ ਵੀ ਆਪਣੀ ਲੜਾਈ ਲੜਾਂਗੇ। ਅੱਜ ਸਾਡਾ ਲੁਧਿਆਣਾ ਦਾ ਜਿਹੜਾ ਬਾਈ ਇਲੈਕਸ਼ਨ ਆ ਰਿਹਾ ਹੈ, ਚਾਹੇ ਉਹ ਇਲੈਕਸ਼ਨ ਜਿਹੜਾ ਸਟੇਟ ਗਵਰਨਮੈਂਟ ਦਾ ਹੁੰਦਾ ਹੈ, ਉਹਨਾਂ ਦਾ ਹੱਥ ਹਮੇਸ਼ਾ ਉੱਪਰ ਹੁੰਦਾ, ਉਹਦੇ ਬਾਵਜੂਦ ਵੀ ਅਸੀਂ ਆਪਣੇ ਵਪਾਰੀ ਭਾਈਆਂ ਦੀ, ਆਪਣੇ ਹਿੰਦੂ ਸਮਾਜ ਦੇ ਅਧਿਕਾਰਾਂ ਦੀ ਗੱਲ ਕਰਨ ਲਈ ਅਸੀਂ ਲੁਧਿਆਣਾ ਪੱਛਮੀ ਲੁਧਿਆਣਾ ਸੀਟ ਦੇ ਉੱਤੇ ਆਪਣਾ ਉਮੀਦਵਾਰ ਲਿਆਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਸਰ, ਜਿਹੜੇ ਬੰਗਲਾਦੇਸ਼ੀ ਪਲਾਨ ਕਰਕੇ ਹਿੰਦੁਸਤਾਨ ਚ ਆ ਰਹੇ ਨੇ, ਪੰਜਾਬ 'ਚ ਬਹੁਤ ਆ ਰਹੇ ਨੇ, ਉਹਨਾਂ ਬਾਰੇ ਤੁਸੀਂ ਕੋਈ ਹੈ ਵਿਚਾਰ ਤੁਹਾਡਾ?
ਕੀਤੀ ਹੈ। ਪੂਰੇ ਪੰਜਾਬ ਦੇ ਵਿੱਚ ਜਨਤਾ ਨੂੰ ਅਵੇਅਰ ਕਰਨ ਵਾਸਤੇ ਆਤੰਕਵਾਦ, ਵੱਖਵਾਦ ਔਰ ਖਾਲਿਸਤਾਨ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਹੈ ਪਾਰਟੀ ਵੱਲੋਂ, ਉਸੇ ਕੜੀ ਦੇ ਵਿੱਚ ਅੱਜ ਇੱਥੇ ਬੈਠਕ ਹੋਈ ਹੈ। ਔਰ ਜਿਸ ਤਰ੍ਹਾਂ ਕਿ ਬੰਗਲਾਦੇਸ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਹਿੰਦੂਆਂ ਤੇ ਅਤਿਆਚਾਰ ਹੋ ਰਿਹਾ ਹੈ, ਹਮਲੇ ਹੋ ਰਹੇ ਆ, ਉਹਨਾਂ ਨੂੰ ਕਤਲੇਆਮ ਕੀਤਾ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਵੀ ਪਾਰਟੀ ਨੇ ਮਜ਼ਬੂਤ ਹੋ ਕੇ ਇੱਕ ਆਪਣੀ ਆਵਾਜ਼ ਬੁਲੰਦ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ 22 ਤਰੀਕ ਨੂੰ ਜਿਹੜਾ ਪਟਿਆਲਾ ਦੇ ਵਿੱਚ ਇੱਕ ਸਾਂਝੀ ਸਰਬਦਲੀ ਜਿਹੜੀ ਬੈਠਕ ਰੱਖੀ ਗਈ ਹੈ, ਜਿਸ ਦੇ ਵਿੱਚ ਇਸ ਦਾ ਆਗਾਜ਼ ਕੀਤਾ ਜਾਏਗਾ ਤੇ ਇਸ ਮੁਹਿੰਮ ਨੂੰ ਅੱਗੇ ਛੇੜਿਆ ਜਾਏਗਾ। ਉਸੇ ਸਬੰਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਪਾਰਟੀ ਦਾ ਜਿਹੜਾ ਏਜੰਡਾ ਹੈ ਮੀਟਿੰਗਾਂ ਦਾ ਜਾਰੀ ਹੈ ਔਰ ਅਸੀਂ ਮਜ਼ਬੂਤੀ ਦੇ ਨਾਲ ਜਿਹੜੇ ਬੰਗਲਾਦੇਸ਼ ਦੇ ਵਿੱਚ ਹਿੰਦੂ ਰਹਿ ਰਹੇ, ਜਿਨ੍ਹਾਂ ਤੇ ਧੱਕਾ ਹੋ ਰਿਹਾ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਾਂਗੇ। ਔਰ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਆਤੰਕਵਾਦ ਜਾਂ ਦੂਸਰਾ ਗੈਂਗਸਟਰਵਾਦ ਜਿਹੜਾ ਵੱਧ ਰਿਹਾ, ਲਗਾਤਾਰ ਥਾਣਿਆਂ ਤੇ ਹਮਲੇ ਹੋ ਰਹੇ ਨੇ ਔਰ ਲਗਾਤਾਰ ਲੁੱਟ ਖਸੁੱਟ ਹੋ ਰਹੀ ਹੈ ਜਾਂ ਨਸ਼ਿਆਂ ਨੂੰ ਲੈ ਕੇ ਜਿਹੜੀ ਪਾਰਟੀ ਮੈਦਾਨ ਦੇ ਵਿੱਚ।
Thank you sir.